ਨਾਨਕ ਤਾ ਕੈ ਬਲ ਬਲ ਜਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਸਾਧੂਆਂ ਦਾ ਸੰਗ ਕਰ। ਸਾਧੂਆਂ ਦੇ ਸੰਗ ਵਿੱਚੋਂ ਸਾਧੂਆਂ ਦਾ ਸੰਗ ਹੈ ਜਿਹੜਾ, ਇਹ ਕੋਈ ਵਿਰਲਾ ਪਾਉਂਦਾ। ਕਿਉਂ? ਕਿਉਂਕਿ ਕਲਯੁਗ ਦੇ ਵਿੱਚ ਪਖੰਡ ਕਰਨ ਵਾਲੇ ਬਹੁਤ ਹੈ, ਜਿਨ੍ਹਾਂ ਦੇ ਬਾਣਾ ਪਾਇਆ ਪਰ ਪੀਂਦੇ ਸ਼ਰਾਬਾਂ ਪੀਂਦੇ ਹੈ, ਮਾੜੇ ਕੁਕਰਮ ਕਰਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਭਾਈ ਸਾਧੂਆਂ ਦਾ ਸੰਗ ਹਰ ਕੋਈ ਨਹੀਂ ਪਾਉਂਦਾ। ਸਾਧੂਆਂ ਦਾ ਸੰਗ ਪਹਿਲੀ ਗੱਲ ਤਾਂ ਕਿਉਂਕਿ ਕਲਯੁਗ ਦੇ ਟਾਈਮ ਵਿੱਚ ਸਾਧੂ ਬੜੇ ਘੱਟ ਹੈ ਤੇ ਜਿੰਨੇ ਕੁ ਹੈਗੇ ਹੈ ਉਹਨਾਂ ਦੀ ਪਛਾਣ ਕਰਨੀ ਬੜੀ ਔਖੀ ਹੈ, ਕਠਿਨ ਹੈ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪਹਿਲੀ ਗੱਲ ਤਾਂ ਇਹ ਹੈ ਕਿ ਸਾਧੂਆਂ ਦਾ ਸੰਗ ਕੋਈ ਵਿਰਲਾ ਹੈ ਜਿਹੜਾ ਪਾਉਂਦਾ ਹੈ, ਬਿਰਲਾ ਕੋ ਪਾਏ। ਪਰ ਜਿਹੜੇ ਪਾਉਂਦੇ ਹੈ ਕੋਈ ਵਿਰਲੇ ਵਿਰਲੇ ਲੋਕ, ਸਿੱਖ ਸੰਗਤਾਂ ਗੁਰਮੁਖਾਂ ਦਾ ਸੰਗ ਕਰਦੇ ਹੈ, ਬਾਣੀ ਪੜ੍ਹਨ ਵਾਲਿਆਂ ਦਾ, ਨਾਮ ਜਪਣ ਵਾਲਿਆਂ ਦਾ, ਗੁਰੂਆਂ ਪੀਰਾਂ ਪੈਗੰਬਰਾਂ ਦਾ ਸੰਗ ਕਰਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ। ਕਿਉਂ? ਕਲਯੁਗ ਦੇ ਟਾਈਮ ਵਿੱਚ ਬੜੀ ਔਖਾ ਸਾਧੂ ਦਾ ਸੰਗ ਕਰਨਾ। ਸਾਧੂ ਦਾ ਸੰਗ ਨਾਮ ਦਾ ਰੰਗ। ਸਾਧੂ ਦਾ ਸੰਗ ਹੋਵੇ ਤੇ ਨਾਮ ਦਾ ਰੰਗ ਹੋਵੇ, ਬੰਦਾ ਤਰੇ ਨਾ ਸੰਸਾਰ ਵਿੱਚ, ਇਹ ਹੋ ਹੀ ਨਹੀਂ ਸਕਦਾ। ਸੰਸਾਰ ਸਮੁੰਦਰ ਪਾਣੀ ਨਾਲ ਭਰਿਆ ਹੋਵੇ ਤੇ ਨਾਮ ਦੀ ਬੇੜੀ ਤੇ ਚੜ੍ਹਿਆ ਹੋਵੇ, ਇਹ ਕਿਵੇਂ ਹੋ ਸਕਦਾ ਵੀ ਡੁੱਬ ਜੂਗਾ? ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਭਾਈ ਪਰ ਵਿਰਲੇ ਨੇ ਸਾਧੂ ਤੇ ਵਿਰਲੇ ਨੇ ਸਾਧੂਆਂ ਦਾ ਸੰਗ ਕਰਨ ਵਾਲੇ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ। ਕੀ ਕਹਿੰਦੇ ਹਨ? RAM ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ ਰਹਾਉ। ਹੇ ਮੇਰੇ ਮਨ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, RAM ਨਾਮ ਮਨ ਤਨ ਆਧਾਰਾ। ਮੇਰੇ ਮਨਾ, ਔਰ ਤਨ ਦਾ ਤੇ ਮਨ ਦਾ RAM ਨਾਮ ਅਕਾਲ ਪੁਰਖ ਵਾਹਿਗੁਰੂ ਹੀ ਆਸਰਾ ਰੂਪ ਹੈ। ਜੋ RAM ਨਾਮ ਦਾ ਸਿਮਰਨ ਕਰਦਾ ਹੈ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਦਾ, ਸਿਮਰਨ ਸੇਵਾ ਕਰਦਾ, ਪਾਤਸ਼ਾਹ ਜੀ ਕਹਿੰਦੇ ਇਹ ਸੰਸਾਰ ਦੇ ਵਿੱਚ ਉਹਨਾਂ ਦੀ ਪਾਰ ਉਤਾਰਾ ਹੁੰਦਾ ਹੈ ਜਿਹੜੇ ਬੰਦਗੀ ਕਰਦੇ ਹੈ, RAM ਦੇ ਨਾਮ ਦੀ ਭਗਤੀ ਕਰਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਸੰਸਾਰ ਵਿੱਚ। ਰਹਾਉ। ਮਿਥਿਆ ਵਸਤ ਸਤਕਰ ਮਾਨੀ, ਹਿਤ ਲਾਇਓ ਸਠ ਮੂੜ ਅਗਿਆਨੀ। ਸਠ ਪੋਲਾ ਪਾਠ ਹੁੰਦਾ ਜਿੱਥੇ ਮੂਰਖ ਦਾ ਵਾਚਕ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਮੂਰਖ ਬੰਦੇ ਨੇ ਨਾ ਜਿਹੜੀ ਮਿੱਥਿਆ ਵਸਤੂ ਹੈ ਉਹ ਸੱਚੀ ਕਰਕੇ ਮੰਨ ਲੈਤੀ। ਝੂਠੀ ਵਸਤੂ ਦੇ ਨਾਲ ਮਨੁੱਖ ਪ੍ਰੇਮ ਲਾ ਕੇ, ਮੋਹ ਲਾ ਕੇ ਬੈਠਾ ਹੋਇਆ ਹੈ। ਇਹ ਸਠ ਭਾਵ ਮੂਰਖ, ਮੂੜ ਅਗਿਆਨੀ ਪੁਰਸ਼ ਹੈ, ਮੂੜ ਹੈ। ਮੂੜ ਪਤਾ ਕਿਹਨੂੰ ਕਹਿੰਦੇ? ਜਿਹੜਾ ਕਿਸੇ ਦੀ ਗੱਲ ਸੁਣੀ ਨਾ, ਤੇ ਜਿਹੜਾ ਸੁਣੀ ਨਾ ਗੱਲ ਕਿਸੇ ਦੀ ਉਹ ਮੰਨੇਗਾ ਕੀ, ਹਨਾ? ਆਪਾਂ ਦੇਖਦੇ ਹਾਂ ਕਈ ਬੰਦੇ ਮੂੜ ਹੁੰਦੇ ਆ, ਉਹ ਆਪਣੀਆਂ ਗੱਲਾਂ ਤਾਂ ਵਾਧੂ ਕਹਿ ਜਾਂਦੇ ਆ ਪਰ ਕਿਸੇ ਦੀ ਸੁਣਦੇ ਸੁਣਦੇ ਹੈ ਹੀ ਨਹੀਂ। ਆਪਣੀਆਂ ਗੱਲਾਂ ਆਈ ਨਹੀਂ ਪਤਾ ਕੀ ਬੋਲ ਜਾਣ, ਤੁਰੇ ਜਾਂਦੇ ਬੋਲ ਜਾਣ, 10 ਬੰਦੇ ਕੋਈ ਗੱਲਾਂ ਕਰੀ ਜਾਂਦੇ ਉਹਨਾਂ ਵਿੱਚ ਪਤਾ ਨਹੀਂ ਕੀ ਗਾਲਾਂ ਕੱਢ ਜਾਣ, ਕੁਛ ਕਰ ਜਾਣ। ਕਹਿਣ ਤੋਂ ਭਾਵ ਹੈ ਐਸੇ ਮਨੁੱਖ ਮੂੜ ਹੁੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਮੂੜ ਨੇ, ਮੂਰਖ ਪੁਰਸ਼ ਨੇ, ਅਗਿਆਨੀ ਪੁਰਸ਼ ਨੇ ਜਿਹੜੀ ਝੂਠੀ ਵਸਤੂ ਹੈ, ਝੂਠੀ ਦੇਹ ਹੈ, ਇਹ ਝੂਠਾ ਸਰੀਰ ਹੈ ਨਾ ਰਹਿਣ ਵਾਲਾ, ਇਹਨੂੰ ਸੱਚ ਕਰਕੇ ਮੰਨ ਲਿਆ। ਜਿੰਨੀਆਂ ਵੀ ਸੰਸਾਰ ਦੀਆਂ ਵਸਤੂਆਂ ਦੇਖਦਾ ਮਨੁੱਖ ਉਹਨੂੰ ਸੱਚ ਕਰਕੇ ਮੰਨ ਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ। ਮਾਲਕ ਸੱਚੇ ਪਾਤਸ਼ਾਹ ਕਹਿੰਦੇ ਹਨ ਕਾਮ ਕ੍ਰੋਧ ਲੋਭ ਮਦ ਮਾਤਾ। ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਹੰਕਾਰ ਵਿੱਚ ਮਾਤਾ ਕਹੀਏ ਮਸਤ ਹੈ ਮਨੁੱਖ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਹਨ ਕੌਡੀ ਬਦਲੈ ਜਨਮ ਗਵਾਤਾ। ਇਹ ਕੌਡੀਆਂ ਨੇ ਭਾ ਮਾਇਆ ਦੇ ਵਿਸ਼ਿਆਂ ਵਿੱਚ ਆਪਣਾ ਮਨੁੱਖਾ ਜਨਮ ਮਨੁੱਖ ਨੇ ਨਿਸਫਲ ਗਵਾ ਰਿਹਾ, ਗਵਾਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਾਮ ਪਿੱਛੇ ਲੱਗ ਕੇ, ਕ੍ਰੋਧ ਪਿੱਛੇ ਲੱਗ ਕੇ, ਲੋਭ ਪਿੱਛੇ ਲੱਗ ਕੇ, ਮਾਤਾ ਮਸਤੀ ਦੀ ਸ਼ਰਾਬ ਪੀ ਕੇ ਮਨੁੱਖ ਜਵਾਨੀ ਦੇ ਵਿਸ਼ੇ ਵਿਕਾਰਾਂ ਦੀ ਆਪਣਾ ਜਨਮ ਗਵਾ ਲਿਆ। ਤੇ ਪਾਤਸ਼ਾਹ ਜੀ ਕਹਿੰਦੇ ਹਨ ਆਪਣਾ ਛੋੜ ਪਰਾਇ ਰਾਤਾ, ਮਾਇਆ ਮਦ ਮਨ ਤਨ ਸੰਗਰਾ ਜਾਤਾ। ਪਾਤਸ਼ਾਹ ਜੀ ਕਹਿੰਦੇ ਆਪਣੇ ਵਾਹਿਗੁਰੂ ਪਰਮੇਸ਼ਰ ਨੂੰ ਛੱਡ ਕੇ ਪਰਾਇਆ ਰਾਤਾ, ਹੋਰੀ ਪਦਾਰਥਾਂ ਦੇ ਵਿੱਚ, ਪਰਾਏ ਪਦਾਰਥਾਂ ਦੇ ਵਿੱਚ ਜਿਹੜੇ ਆਪਣੇ ਨਹੀਂ ਉਹਨਾਂ ਦੇ ਵਿੱਚ ਰੰਗਿਆ ਹੋਇਆ, ਰਾਤਾ ਰਤਿਆ ਹੋਇਆ। ਪਾਤਸ਼ਾਹ ਜੀ ਕਹਿੰਦੇ ਹਨ ਮਾਇਆ ਮਦ ਮਨ ਤਨ ਸੰਗ ਜਾਤਾ।
ਮਾਇਆ ਵਿੱਚ ਮਦ ਕਹੀਏ ਮਸਤ ਹੋ ਕੇ ਤਨ ਮਨ ਦੇ ਨਾਲ ਇਹ ਪਾਤਸ਼ਾਹ ਜੀ ਕਹਿੰਦੇ ਹਨ, ਮਨ ਤਨ ਦੇ ਨਾਲ ਹੀ ਜਾਂਦਾ ਹੈ। ਮਨ ਆਪਣੇ ਸਰੂਪ ਨੂੰ ਛੱਡ ਕੇ ਤੇ ਤਨ ਤਨ ਦੀ ਪਾਲਣਾ ਵਿੱਚ ਦੌੜਿਆ ਫਿਰਦਾ ਹੈ। ਮਾਇਆ ਦੇ ਮਦ ਕਹੀਏ ਮਸਤੀ ਵਿੱਚ ਆਪਣੇ ਨਾਲ ਇਹ ਜਾਣਿਆ ਜਾਣਿਆ, ਆਪਣੇ ਨਾਲ ਹੀ ਜਾਣਿਆ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ। ਤ੍ਰਿਸ਼ਨਾ ਨਾ ਬੂਝੈ ਕਰਤ ਕਲੋਲਾ। ਇਹ ਕਲੋਲਾਂ ਕਰਦਿਆਂ ਹੋਇਆਂ ਵਿਸ਼ੇ ਵਿਕਾਰਾਂ ਦੀ ਜਿਹੜੀ ਤ੍ਰਿਸ਼ਨਾ ਹੈ, ਇਹ ਬੁਝਦੀ ਨਹੀਂ ਹੈ। ਊਣੀ ਆਸ ਮਿਥਿਆ ਸਭ ਬੋਲਾ। ਪਾਤਸ਼ਾਹ ਜੀ ਕਹਿੰਦੇ ਭਾਈ ਆਸਾ ਊਣੀ ਰਹਿੰਦੀ ਹੈ, ਭਾਵ ਇਹ ਪੂਰੀ ਨਹੀਂ ਹੁੰਦੀ। ਪੂਰੇ ਕਰਨ ਲਈ ਸਾਰੇ ਝੂਠੇ ਪਦਾਰਥਾਂ ਨੂੰ ਇਹ ਫਿਰ ਝੂਠੇ ਬਚਨ ਬੋਲਦਾ ਰਹਿੰਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਆਵਤ ਅਕੇਲਾ ਜਾਤ ਅਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ। ਇਹ ਜੀਵ ਇਕੱਲੇ ਹੀ ਆਉਂਦਾ ਤੇ ਇਕੱਲੇ ਹੀ ਜਾਂਦਾ, ਨਾ ਇਹਦੇ ਨਾਲ ਕੋਈ ਆਇਆ ਤੇ ਨਾ ਇਹਦੇ ਨਾਲ ਕੋਈ ਜਾਂਦਾ, ਸੰਗੀ ਸਾਥੀ ਨਹੀਂ ਹੈ, ਭਾਵ ਕੇਵਲ ਇਹਦੇ ਕਰਮ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਮੇਰੇ ਨਾਲ ਸਾਰੇ ਝੂਠੇ ਹੀ ਬਚਨਾਂ ਨੂੰ ਇਹ ਬੋਲਣਾ ਕਰਦਾ ਹੈ। ਹਮ ਤੁਮ ਸੰਗ ਝੂਠੇ ਸਭ ਬੋਲਾ, ਝੂਠ ਹੀ ਬੋਲਦਾ ਰਹਿੰਦਾ ਸਾਰਾ ਦਿਨ। ਇਸ ਕਰਕੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ, ਪਾਏ ਠਗੌਰੀ ਆਪ ਭੁਲਾਇਓ, ਨਾਨਕ ਕਿਰਤ ਨਾ ਜਾਏ ਮਿਟਾਇਓ। ਮੋਹ ਰੂਪੀ ਠਗੌਰੀ ਕਹੀਏ ਠੱਗ ਬੂਟੀ ਪਾ ਕੇ ਪਰਮੇਸ਼ਰ ਨੇ ਜੀਵ ਨੂੰ ਭੁਲਾਇਆ ਹੋਇਆ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਹਨ, ਜੀਵ ਦਾ ਜੋ ਕਿਰਤ ਕਹੀਏ ਕਰਮ ਹੈ, ਉਹ ਭੋਗੇ ਤੋਂ ਬਿਨਾਂ ਮਿਟਾਇਆ ਨਹੀਂ ਜਾਂਦਾ, ਉਹਨੂੰ ਭੋਗਣਾ ਹੀ ਪੈਂਦਾ। ਇਸ ਕਰਕੇ ਗੁਰੂ ਦੇ ਚਰਨਾਂ ਦੀ ਇਹ ਵਿਸ਼ੇਸ਼ਤਾ ਹੈ ਕਿ ਦੁਨੀਆ ਦੇ ਵਿੱਚ ਗੁਰੂ ਪਿਆਰਿਓ ਐਸਾ ਕੋਈ ਵੀ ਮਹਾਨ ਨਹੀਂ ਆ ਜਿਹੜਾ ਔਰ ਮਨੁੱਖ ਦੇ ਕਰਮਾਂ ਨੂੰ ਭੰਨ ਦੇਵੇ, ਤੋੜ ਦੇਵੇ, ਖਤਮ ਕਰ ਦੇਵੇ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ ਬੰਦੇ ਦੇ ਕਰਮ ਮੇਟ ਦਿੰਦਾ, ਖਤਮ ਕਰ ਦਿੰਦਾ। ਪਸ ਪੰਖੀ ਭੂਤ ਅਰ ਪ੍ਰੇਤਾ, ਬਹੁ ਵਿਧ ਜੋਨੀ ਫਿਰਤ ਅਨੇਤਾ। ਨੇਤਰਾਂ ਤੋਂ ਹੀਣ ਭਾਵ ਅੰਨ੍ਹਾ ਹੋ ਕੇ ਪਸ਼ੂ, ਪੰਛੀ, ਭੂਤ, ਪ੍ਰੇਤ ਆਦਿਕ ਕਈ ਤਰ੍ਹਾਂ ਦੀਆਂ ਜੂਨਾਂ ਵਿੱਚ ਇਹ ਫਿਰਦਾ ਹੈ ਮਨੁੱਖ। ਕਿਤੇ ਕੁਝ ਬਣ ਗਿਆ, ਕਿਤੇ ਕੁਝ ਬਣ ਗਿਆ।
ਜਿਹੜਾ ਮਨੁੱਖ ਜਿਉਂਦੇ ਜੀ ਪਸ਼ੂਆਂ ਵਰਗਾ ਹੈ, ਮਾੜਾ ਬੋਲਣਾ, ਮਾੜਾ ਖਾਣਾ, ਮਾੜਾ ਦੇਖਣਾ, ਮਾੜੇ ਪਾਸੇ ਜਾਣਾ, ਮਾੜਾ ਸੁਣਨਾ, ਫਿਰ ਉਹਨੂੰ ਅਖੀਰ ਨੂੰ ਫਿਰ ਜਨਮ ਵੀ ਉੱਦਾਂ ਦੀ ਮਿਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਬਹੁ ਬਿਧ ਜੋਨੀ ਫਿਰਤ ਅਨੇਤਾ, ਅਨੇਕਾਂ ਵਿਸ਼ਿਆਂ ਵਿੱਚ, ਪਦਾਰਥਾਂ ਵਿੱਚ ਲੱਗ ਕੇ ਤੇ ਅਨੇਕਾਂ ਜੂਨੀਆਂ ਦੇ ਵਿੱਚ ਫਿਰ ਇਹ ਭਟਕਦਾ ਰਹਿੰਦਾ। ਜਹ ਜਾਨੋ ਤਹ ਰਹਿਨ ਨਾ ਪਾਵੈ, ਥਾਨ ਵਿਹੂਣ ਉਠ ਉਠ ਫਿਰ ਧਾਵੈ। ਪਾਤਸ਼ਾਹ ਜੀ ਕਹਿੰਦੇ ਜਿੱਥੇ ਹੀ ਜਾਂਦਾ ਇਹ ਉੱਥੇ ਰਹਿਣਾ ਨਹੀਂ ਪਾਉਂਦਾ, ਭਾਵ ਸਰੂਪ ਥਾਂ ਤੋਂ ਬਿਨਾਂ ਇਹ ਫਿਰ ਬਾਰ-ਬਾਰ ਉੱਠ ਉੱਠ ਕੇ ਧਾਵੈ, ਭਾਵ ਦੌੜਦਾ ਰਹਿੰਦਾ। ਇਸੇ ਕਰਕੇ ਬੰਦੇ ਦਾ ਮਨ ਨਹੀਂ ਟਿਕਦਾ। ਕਿਉਂ? ਕਿਉਂਕਿ ਇਹਨੇ ਪ੍ਰੀਤੀ ਉੱਥੇ ਪਾ ਲਈ ਜਿਹੜੇ ਝੂਠੇ ਨੇ, ਝੂਠੇ ਪਦਾਰਥਾਂ ਵਿੱਚ, ਝੂਠੇ ਸਰੀਰਾਂ ਨਾਲ, ਝੂਠੇ ਤਨਾਂ ਨਾਲ, ਮਨਾਂ ਨਾਲ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਥਾਨ ਵਿਹੂਣ, ਥਾਂ ਤੋਂ ਬਿਨਾਂ, ਕਿਉਂਕਿ ਅੱਗੇ ਕੋਈ ਟਿਕਾਣਾ ਨਹੀਂ ਮਿਲਦਾ ਮਨ ਨੂੰ। ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ ਜਦੋਂ ਕੋਈ ਆਪਾਂ ਨੂੰ ਪੱਕਾ ਟਿਕਾਣਾ ਮਿਲ ਜਾਵੇ, ਆਪਣਾ ਪੱਕਾ ਆਪ ਦਾ ਘਰ ਪੈ ਜਾਵੇ, ਤਾਂ ਬੰਦੇ ਦੀ ਜਿਹੜੀ ਚਿੰਤਾ ਹੈ ਉਹ ਖਤਮ ਹੋ ਜਾਂਦੀ ਹੈ ਵੀ ਹੁਣ ਆਪ ਦਾ ਘਰ ਹੈ। ਪਰ ਆਤਮਾ ਦਾ, ਮਨ ਦਾ ਜਿਹੜਾ ਅੰਦਰ ਸੂਖਸ਼ਮ ਸਰੀਰ ਹੈ, ਉਹਦਾ ਜਿਹੜਾ ਘਰ ਹੈ, ਉਹਨੂੰ ਉਹ ਤੋਂ ਅਸੀਂ ਦੂਰ ਕੀਤਾ ਹੋਇਆ, ਅਤੇ ਇਸੇ ਕਰਕੇ ਉਹ ਬਾਰ-ਬਾਰ ਦੌੜਦਾ ਰਹਿੰਦਾ ਮਨ ਅੰਦਰੋਂ ਸੂਖਸ਼ਮ ਸਰੀਰ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਮਨ ਤਨ ਵਾਸਨਾ ਬਹੁਤ ਵਿਸਥਾਰਾ, ਅਹੂੰ ਮੇਵ ਮੂਠੋ ਬੇਚਾਰਾ। ਮਨ ਤਨ ਵਿੱਚ ਵਾਸਨਾ ਦਾ ਬਹੁਤ ਵਿਸਥਾਰ ਹੈ। ਮਨ ਹੈ ਜਿਹੜਾ ਇਹ ਵਾਸਨਾ ਬਹੁਤ ਵਿਸਥਾਰ ਦੇ ਨਾਲ ਅੱਗੇ ਵਧਾਉਂਦਾ ਹੈ, ਤੇ ਵਿਚਾਰਾ ਜੀਵ ਹੰਕਾਰ ਕਰਕੇ ਮੂਠੋ ਭਾਵ ਠੱਗਿਆ ਜਾ ਰਿਹਾ। ਆਪਣੇ ਆਪ ਨੂੰ ਹੰਕਾਰ ਹੈ ਜਿਹੜਾ ਇਹ ਅੰਦਰ ਠਗਾ ਰਿਹਾ। ਗੁਰਮੁਖੋ, ਹੰਕਾਰ ਦੇ ਕਰਕੇ ਕਿੰਨੇ ਬੰਦੇ, ਕਿੰਨੇ ਮਾਈ ਭਾਈ ਠੱਗੇ ਜਾ ਰਹੇ। ਬੰਦੇ ਦਾ ਹੰਕਾਰ ਹੈ ਜਿਹੜਾ ਬੰਦੇ ਨੂੰ ਮਾਰ ਕੇ ਰੱਖ ਦਿੰਦਾ। ਸਾਧੂ ਸੰਤ ਗੁਰਮੁਖ ਜਨ ਉਹ ਗੁਰੂ ਦੇ ਚਰਨਾਂ ਵਿੱਚ ਓਟ ਆਸਰਾ ਲੈ ਕੇ ਜਿਹੜੇ ਬਚ ਰਹਿੰਦੇ ਹੈ, ਕੋਈ ਸਿੱਖ ਸੰਗਤਾਂ, ਗੁਰਮੁਖ ਜਨ, ਮਾਈ ਭਾਈ ਬੰਦਗੀ ਕਰਦੇ, ਸੇਵਾ ਕਰਦੇ, ਉਹਨਾਂ 'ਤੇ ਕਿਰਪਾ ਹੋ ਜਾਂਦੀ ਹੈ, ਬਾਕੀ ਡੁੱਬ ਜਾਂਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅਨਕ ਦੋਖ ਅਰ ਬਹੁਤ ਸਜਾਈ। ਅਨੇਕ ਤਰ੍ਹਾਂ ਦੇ ਜੋ ਦੋਸ਼ ਕਰਮ ਕੀਤੇ ਹੈ ਅਤੇ ਅਰ, ਅਰ, ਅਰ ਦੇ ਰਾਰੇ ਨੂੰ ਔਂਕੜ ਲੱਗੀ ਹੋਈ ਹੈ। ਜਿੱਥੇ ਅਰ ਰਾਰੇ ਨੂੰ ਔਂਕੜ ਹੋਵੇ, ਉੱਥੇ ਅਤੇ ਦਾ ਵਾਚਕ ਹੁੰਦਾ ਹੈ। ਜਿੱਥੇ ਆ ਰਾਰੇ ਦੇ ਸਿਹਾਰੀ ਹੋਵੇ, ਉੱਥੇ ਬੈਰੀ ਦਾ, ਦੁਸ਼ਮਣ ਦਾ ਵਾਚਕ ਹੁੰਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਅਨਕ ਦੋਖ ਅਰ ਬਹੁਤ ਸਜਾਈ, ਅਨੇਕਾਂ ਦੋਸ਼ ਕਰਮ ਕੀਤੇ ਹੋਏ ਹਨ, ਉਹਨਾਂ ਕਰਮਾਂ ਕਰਕੇ ਸਜ਼ਾਵਾਂ ਮਿਲਦੀਆਂ ਹਨ। ਅਰ ਅਤੇ ਤਾ ਕੀ ਕੀਮਤ ਕਹਿਣ ਨਾ ਜਾਈ। ਪਾਤਸ਼ਾਹ ਜੀ ਕਹਿੰਦੇ ਉਹਨਾਂ ਸਜ਼ਾਵਾਂ ਦੀ ਕੋਈ ਕੀਮਤ ਗਿਣਤੀ ਮਿਣਤੀ ਨਹੀਂ ਕਹੀ ਜਾਂਦੀ ਵੀ ਕਿੰਨੀਆਂ ਕੁ ਮਿਲਦੀਆਂ। ਪ੍ਰਭ ਬਿਸਰਤ ਨਰਕ ਮਹਿ ਪਾਇਆ। ਪ੍ਰਭੂ ਅਕਾਲ ਪੁਰਖ ਪਰਮੇਸ਼ਰ ਨੂੰ ਭੁੱਲਣ ਕਰਕੇ ਭਾਈ ਜੀਵ ਨਰਕਾਂ ਦੇ ਵਿੱਚ ਪਾਇਆ ਜਾਂਦਾ ਹੈ। ਤਹ ਮਾਤ ਨ ਬੰਧ ਨ ਮੀਤ ਨ ਜਾਇਆ। ਨਾ ਉੱਥੇ ਮਾਂ ਹੈ, ਨਾ ਉੱਥੇ ਸੰਬੰਧੀ ਹੈ, ਨਾ ਉੱਥੇ ਮਿੱਤਰ ਹੈ, ਨਾ ਉੱਥੇ ਜਾਇਆ ਕਹੀਏ ਪੁੱਤਰ ਹੈ, ਨਾ ਉੱਥੇ ਪਤਨੀ ਹੈ, ਨਾ ਉੱਥੇ ਕੋਈ ਪਤੀ ਹੈ, ਕੁਝ ਨਹੀਂ ਹੈਗਾ ਸਹਾਇਤਾ ਕਰਨ ਵਾਸਤੇ। ਇਕੱਲਾ ਮਨੁੱਖ ਭੌਂਕਦਾ ਰਹਿੰਦਾ ਫਿਰ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ। ਜਿਸ ਕੋ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗਰਾਮੀ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੂੰ ਪ੍ਰਮਾਤਮਾ ਕਿਰਪਾਲੂ ਹੁੰਦਾ ਹੈ, ਵਾਹਿਗੁਰੂ ਕਿਰਪਾ ਕਰਦਾ ਜਿਨ੍ਹਾਂ ਜਿਨ੍ਹਾਂ ਤੇ, ਉਹ ਸੇਵਕ ਜਨ ਸੰਸਾਰ ਸਾਗਰ ਤੋਂ ਪਾਰ ਹੁੰਦੇ ਹੈ। ਭਰਾਮਤ ਭਰਾਮਤ ਪ੍ਰਭ ਸਰਣੀ ਆਇਆ, ਦੀਨਾ ਨਾਥ ਜਗਤ ਪਿਤ ਮਾਇਆ। ਇਹ ਸੰਸਾਰ ਭਰਮਦਾ ਭਰਮਦਾ ਪ੍ਰਭੂ ਦੀ ਸ਼ਰਨ ਵਿੱਚ ਆਏ ਹਾਂ। ਹੇ ਦੀਨਾਨਾਥ, ਗਰੀਬਾਂ ਦਾ ਸੁਆਮੀ ਮਾਲਕ ਵਾਹਿਗੁਰੂ ਔਰ ਜਗਤ ਦਾ ਮਾਤਾ ਪਿਤਾ ਰੂਪ ਹੈ ਪਰਮਾਤਮਾ। ਉਹ ਮਾਂ ਵੀ ਹੈ, ਉਹ ਪਿਤਾ ਵੀ ਹੈ। ਉਹੀ ਕਿਰਪਾ ਕਰਕੇ ਜਦੋਂ ਬਚਾਉਂਦਾ, ਫਿਰ ਮਨੁੱਖ ਬਚਦਾ, ਤੇ ਨਹੀਂ ਤਾਂ ਇੱਥੇ ਸੰਸਾਰ ਵਿੱਚ ਬਚਣ ਦਾ ਕੋਈ ਰਸਤਾ ਹੀ ਨਹੀਂ ਹੈਗਾ। ਪਾਤਸ਼ਾਹ ਜੀ ਕਹਿੰਦੇ ਹਨ, ਪ੍ਰਭ ਦਇਆਲ ਦੁਖ ਦਰਦ ਬਿਦਾਰਣ, ਜਿਸ ਭਾਵੈ ਤਿਸ ਹੀ ਨਿਸਤਾਰਣ। ਉਹ ਦਿਆਲੂ ਵਾਹਿਗੁਰੂ ਦੁਖੀਆਂ ਦੇ ਦਰਦਾਂ ਨੂੰ, ਦੁਖੀਆਂ ਦੇ ਦੁੱਖ ਦਰਦ ਬਿਦਾਰਨ ਕੀ ਨਾਸ ਕਰਨ ਵਾਲਾ ਵਾਹਿਗੁਰੂ ਪਰਮਾਤਮਾ। ਜਿਨ੍ਹਾਂ ਨੂੰ ਉਹ ਚਾਹੁੰਦਾ ਹੈ, ਉਸੇ ਨੂੰ ਉਤਾਰ ਦਿੰਦਾ ਹੈ, ਤਾਰ ਲੈਂਦਾ ਹੈ। ਅੰਧ ਕੂਪ ਤੇ ਕਾਢਣ ਹਾਰਾ, ਪ੍ਰੇਮ ਭਗਤ ਹੋਵਤ ਨਿਸਤਾਰਾ। ਜੋ ਸੰਸਾਰ ਰੂਪੀ ਅੰਨ੍ਹੇ ਖੂਹ 'ਚ ਕੱਢਣ ਵਾਲਾ ਹੈ, ਉਸੇ ਹੀ ਪ੍ਰੇਮ ਭਗਤੀ ਕਰਨ ਨਾਲ ਜੀਵ ਦਾ ਪਾਰ ਉਤਾਰਾ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਉਹ ਵਾਹਿਗੁਰੂ ਪਰਮੇਸ਼ਰ ਨੇ ਆਪਣਾ ਸਰੀਰ ਸੰਤ ਰੂਪ ਹੋ ਕੇ ਧਾਰਨ ਕੀਤਾ ਹੋਇਆ ਹੈ।
ਇਸੇ ਕਰਕੇ ਸੰਤ ਨਿੱਤ ਅਵਤਾਰ ਮੰਨੇ ਜਾਂਦੇ ਆ। ਗੁਰੂ ਪਿਆਰੇ, ਸਾਧ ਰੂਪ ਆਪਣਾ ਤਨ ਧਾਰੇ, ਪਰਮਾਤਮਾ ਨੇ ਆਪਣੇ ਆਪ ਨੂੰ ਸੰਤ ਰੂਪ ਹੋ ਕੇ ਸੰਸਾਰ ਦੇ ਵਿੱਚ ਆਉਣਾ ਕੀਤਾ। 6 ਤਰ੍ਹਾਂ ਦੇ ਅਵਤਾਰ ਹੈ। 6 ਤਰ੍ਹਾਂ ਦੇ ਅਵਤਾਰਾਂ ਦੇ ਵਿੱਚੋਂ ਇੱਕ ਅਵਤਾਰ ਸਾਧੂ ਸੰਤ ਮਹਾਤਮਾ ਮੰਨੇ ਗਏ ਹੈ, ਜਿਹੜੇ ਗੁਰੂ ਦੀ ਬਾਣੀ ਦਾ ਜਾਪ ਕਰਦੇ ਹੈ, ਬੰਦਗੀ ਕਰਦੇ ਹੈ, ਸੇਵਾ ਕਰਦੇ ਹੈ, ਲੋਕਾਂ ਨੂੰ, ਸੰਗਤਾਂ ਨੂੰ ਇੱਕ ਰਸਤਾ ਦੱਸ ਰਹੇ ਆ ਵੀ ਆਹ ਰਸਤਾ ਤੇ ਜਾਵਾਂਗੇ ਆਪਾਂ ਸਾਰੇ ਤਾਂ ਫਿਰ ਗੁਰੂ ਤੱਕ, ਅਕਾਲ ਪੁਰਖ ਪਰਮੇਸ਼ਰ ਤੱਕ ਆਪਾਂ ਪਹੁੰਚ ਜਾਵਾਂਗੇ, ਮੰਜ਼ਿਲ ਪਾ ਲਾਂਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਸਾਧ ਰੂਪ ਆਪਣਾ ਤਨ ਧਾਰਿਆ, ਆਪਣਾ ਤਨ, ਆਪਣਾ ਸਰੀਰ ਵਾਹਿਗੁਰੂ ਪਰਮੇਸ਼ਰ ਨੇ ਸਾਧੂ ਸੰਤ ਸਰੂਪ ਧਾਰਨ ਕੀਤਾ ਹੋਇਆ ਕਲਯੁਗ ਦੇ ਵਿੱਚ, ਤੇ ਆਪਣਾ ਸਾਧ ਰੂਪ ਹੋ ਕੇ ਆਪਣਾ ਤਨ ਧਾਰ ਕੇ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਪੀਰਾਂ ਪੈਗੰਬਰਾਂ ਦੀ ਬਾਣੀ ਦੇਤੀ ਵੀ ਇਹਨਾਂ ਦੇ ਵਿੱਚੋਂ ਤੁਸੀਂ ਹੁਣ ਦੱਸੋ ਸੰਗਤਾਂ ਨੂੰ ਤਾਰਨ ਵਾਸਤੇ। ਤੇ ਦੋਨਾਂ ਪਾਸੇ ਆਪ ਬੈਠ ਗਿਆ, ਸਾਧੂ ਸੰਤ ਵਿੱਚ ਵੀ ਆਪ ਬੈਠਾ ਹੈ ਤੇ ਗ੍ਰੰਥ ਵਿੱਚ ਵੀ ਆਪ ਬੈਠਾ ਹੈ। ਗ੍ਰੰਥ ਵੀ ਉਹ ਅਕਾਲ ਪੁਰਖ ਪਰਮੇਸ਼ਰ ਆਪ ਹੈ ਤੇ ਸਾਧੂ ਸੰਤ ਮਹਾਤਮਾ ਦਾ ਤਨ ਵੀ ਆਪ ਹੈ, ਆਪ ਹੀ ਉਹ ਬਾਣੀ ਸੁਣਾਉਣ ਵਾਲਾ ਹੈ ਤੇ ਸੰਗਤ ਦੇ ਵਿੱਚ ਵੀ ਆਪ ਬਹਿ ਗਿਆ ਕਿਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮਹਾ ਅਗਨ ਤੇ ਆਪ ਵਾਰਿਆ, ਸੰਸਾਰ ਸਮੁੰਦਰ ਦੇ ਵਿੱਚੋਂ ਉਹ ਬਚਾ ਲੈਂਦਾ ਹੈ। ਮਹਾ ਅਗਨ ਹੈ ਜਿਹੜੀ ਸੰਸਾਰ ਸਮੁੰਦਰ ਦੇ ਵਿੱਚ। ਪਾਤਸ਼ਾਹ ਜੀ ਕਹਿੰਦੇ ਹਨ, ਜਪ ਤਪ ਸੰਜਮ ਇਸ ਤੇ ਕਿਛ ਨਾਹੀ, ਆਦਿ ਅੰਤ ਪ੍ਰਭ ਅਗਮ ਅਗਾਹੀ। ਜਪ ਤਪ ਜਿਹੜੇ ਸਾਧਨ ਹੈ ਤੇ ਸੰਜਮ ਕੀ ਇੰਦਰੀਆਂ ਦਾ ਰੋਕਣਾ ਜੀਵ ਦੇ ਪਾਸੋਂ ਇਹ ਕੁਝ ਵੀ ਨਹੀਂ ਹੈ। ਭਾਵ ਜੀਵ ਦੇ ਹੱਥ ਵਿੱਚ ਨਹੀਂ ਹੈ ਕਿ ਉਹ ਆਪਣੀਆਂ ਅੱਖਾਂ ਨੂੰ ਬਚਾ ਕੇ ਰੱਖ ਲੇ, ਆਪਣੀਆਂ ਅੱਖਾਂ ਬੰਦ ਕਰਕੇ ਤੁਰ ਲੇ, ਜਾਂ ਆਪਣੇ ਕੰਨਾਂ ਨੂੰ ਬਚਾ ਕੇ ਰੱਖ ਲੇ, ਜਾਂ ਆਪਣੇ ਹੱਥ ਬਚਾ ਕੇ ਰੱਖ ਲੇ। ਜਪ ਤਪ ਸੰਜਮ ਇਸ ਤੇ ਕਛ ਨਾਹੀ। ਮਹਾਰਾਜ ਸੱਚੇ ਪਾਤਸ਼ਾਹ ਜੀ ਆਦਿ ਅੰਤ ਪ੍ਰਭ ਅਗਮ ਅਗਾਹੀ। ਹੇ ਭਾਈ, ਇੰਦਰੀਆਂ ਦਾ ਰੋਕਣਾ, ਹੋਰ ਜਪ ਤਪ ਸਾਧਨ ਕਰਨੇ, ਇਹ ਇਸ ਜੀਵ ਦੇ ਪਾਸੋਂ ਕੁਝ ਵੀ ਨਹੀਂ ਹੋ ਸਕਦਾ ਜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਿਰਪਾ ਨਾ ਕਰੇ। ਜੋ ਅਗਮ ਅਗਾਧ ਵਾਹਿਗੁਰੂ ਪਰਮਾਤਮਾ ਆਦਿ ਤੋਂ ਲੈ ਕੇ ਅੰਤ ਤੱਕ ਉਹਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਉਹਦਾ ਕੋਈ ਨਾ ਆਦਿ ਹੈ, ਨਾ ਉਹਦਾ ਮੱਧ ਹੈ, ਨਾ ਕੋਈ ਉਹਦਾ ਅੰਤ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਉਹ ਅਕਾਲ ਪੁਰਖ ਆਪ ਹੀ ਕਿਰਪਾ ਕਰੇ ਤਾਂ ਸਭ ਕੁਝ ਹੋ ਸਕਦਾ ਹੈ। ਨਾਮ ਦੇਹ ਮਾਗੈ ਦਾਸ ਤੇਰਾ, ਹਰ ਜੀਵਨ ਪਦ ਨਾਨਕ ਪ੍ਰਭ ਨੇਰਾ ਮੇਰਾ।
ਪਾਤਸ਼ਾਹ ਜੀ ਲਾਸਟ ਪੰਕਤੀਆਂ ਵਿੱਚ ਬਖਸ਼ਿਸ਼ ਕਰਦੇ ਆ, ਕਿਰਪਾ ਕਰਦੇ ਆ, ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰਾ ਦਾਸ ਦਾਨ ਮੰਗਦਾ ਹਾਂ, ਮੈਨੂੰ ਹਰੀ ਅਕਾਲ ਪੁਰਖ ਪਰਮੇਸ਼ਰ ਦਾ ਸਿਮਰਨ ਦੇਣਾ ਕਰੋ, ਮੇਰੇ ਤੇ ਕਿਰਪਾ ਕਰੋ ਮਾਲਕ, ਮੈਨੂੰ ਬੰਦਗੀ ਦਿਓ, ਮੈਨੂੰ ਸੇਵਾ ਦਿਓ, ਮੈਨੂੰ ਸਿਮਰਨ ਦਿਓ, ਮੈਨੂੰ ਭਗਤੀ ਦਿਓ। ਐਸਾ ਦਾਨ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਨੂੰ ਦੇ। ਇਸ ਕਰਕੇ ਪਿਆਰਿਓ ਆਓ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਕੋਈ ਗਲਤੀ ਰਹਿ ਜਾਵੇ ਸੁਝਾਅ ਦਿਆ ਕਰੋ। ਇਹ ਬੇਨਤੀਆਂ ਨਿਮਾਣੇ ਸੇਵਕ ਵੱਲੋਂ ਦਾਸ ਸੰਦਾਸ, ਦਾਸਾਂ ਦੇ ਦਾਸ, ਦਾਸ ਜਸਵਿੰਦਰ ਸਿੰਘ ਵੱਲੋਂ ਹੈ ਕਿ ਤੁਸੀਂ ਸਾਰਿਆਂ ਨੇ, ਤੁਸੀਂ ਪ੍ਰੇਮ ਕਰਦੇ ਹੋ, ਖਾਸ ਕਰਕੇ ਹਰਿਆਣੇ ਵਿੱਚੋਂ, ਰਾਜਸਥਾਨ ਵਿੱਚੋਂ ਤੇ ਹੋਰ ਕੋਨੇ-ਕੋਨੇ ਵਿੱਚੋਂ ਸੰਗਤ ਪ੍ਰੇਮ ਕਰਦੀ ਹੈ। ਚਲੋ WhatsApp ਦੇ ਜ਼ਰੀਏ ਪਹਿਲਾਂ ਆਪਾਂ ਜਪਜੀ ਸਾਹਿਬ ਦੀ ਕਥਾ ਕਰਦੇ ਹੁੰਦੇ ਸੀ, ਪਰ ਦਾਸ ਨੇ ਸੋਚਿਆ ਵੀ ਜਿਹੜੀ WhatsApp 'ਤੇ ਕਥਾ ਪਾਉਣੀ ਆ ਉਹਦੇ ਵਿੱਚ ਤੇ ਇਹਦੇ ਵਿੱਚ ਬਹੁਤ ਅੰਤਰ ਹੈ। ਕਿਉਂ? ਕਿਉਂਕਿ ਇੱਕ ਤਾਂ ਛੋਟੀ ਜਿਹੀ ਆਡੀਓ ਪਾ ਕੇ ਛੱਡ ਦੇਣੀ, ਉਹਦੇ ਵਿੱਚ ਬੰਦੇ ਦੇ ਜਿਹੜੇ ਕੋਈ ਖਿਆਲ ਹੁੰਦੇ ਹੈ, ਉਹ ਆਡੀਓ ਜਦੋਂ ਪਾ ਕੇ ਛੱਡਦਾ ਤੇ ਦੁਬਾਰਾ ਲੱਗਦਾ, ਉਹਦੇ ਵਿੱਚ ਗੈਪ ਪੈ ਜਾਂਦਾ, ਪਤਾ ਨਹੀਂ ਲੱਗਦਾ ਵੀ ਪਹਿਲਾਂ ਖਿਆਲ ਕੀ ਸੀ, ਹੁਣ ਕੀ ਹੈ। ਪਰ ਜਦੋਂ ਅਸੀਂ ਲਗਾਤਾਰ ਕੋਈ ਲਾਈਵ ਹੁੰਦੇ ਹਾਂ ਜਾਂ ਵੀਡੀਓ ਆਡੀਓ ਬਣਾਉਂਦੇ ਹਾਂ, ਉਹਦੇ ਵਿੱਚ ਇਹ ਹੁੰਦਾ ਵੀ ਉਹ ਲਗਾਤਾਰ ਚੱਲਦਾ ਰਹਿੰਦਾ, ਉਹ ਵਿਚਾਰ ਟੁੱਟਦੇ ਨਹੀਂ। ਨਾ ਟੁੱਟਣ ਕਰਕੇ ਫਿਰ ਵਿਚਾਰ ਅੱਖਰੀ ਅਰਥ ਵੀ ਜੇ ਕਰਨੇ ਆ ਜਾਂ ਉਹਦੇ ਵਿੱਚ ਕੋਈ ਹੋਰ ਪ੍ਰਮਾਣ ਦੇਣੇ ਆ ਤਾਂ ਉਹਦੇ ਵਿੱਚ ਅੜਿੱਕਤ ਨਹੀਂ ਆਉਂਦੀ। ਇਸ ਕਰਕੇ ਤੁਸੀਂ ਸਾਰੇ ਧੰਨਵਾਦ, ਵੱਡੇ ਭਾਗਾਂ ਵਾਲੇ ਹੋ, ਸਾਰਿਆਂ ਦਾ ਧੰਨਵਾਦ। ਤੇ ਦਾਸ ਦੀ ਇਹ ਬੇਨਤੀ ਪ੍ਰਵਾਨ ਕਰਿਆ ਕਰੋ ਕਿ ਅੱਗੇ ਦੀ ਅੱਗੇ ਇਹ ਵੀਡੀਓ ਉਹਨਾਂ ਲੋਕਾਂ ਨੂੰ, ਉਹਨਾਂ ਸੰਗਤਾਂ ਨੂੰ ਜ਼ਰੂਰ ਪਾਓ ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਸ਼ੌਂਕੀ ਹਨ, ਜਿਨ੍ਹਾਂ ਨੂੰ ਸ਼ਰਧਾ ਭਾਵਨਾ ਹੈ। ਸਾਰਿਆਂ ਨੂੰ ਪਾਓ ਪਿਆਰਿਓ, ਭੁੱਲਾਂ ਦੀ ਖਿਮਾ। ਲਾਸਟ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਪ ਤਪ ਸੰਜਮ ਇਸ ਤੇ ਕਿਛ ਨਾਹੀ, ਆਦਿ ਅੰਤ ਪ੍ਰਭ ਅਗਮ ਅਗਾਹੀ। ਨਾਮ ਦੇਹ ਮਾਗੈ ਦਾਸ ਤੇਰਾ, ਹਰ ਜੀਵਨ ਪਦ ਨਾਨਕ ਪ੍ਰਭ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।